ਜਿਹੜੀ ਕੂਕਾ ਮੰਡ ਦੇ ਵਿੱਚ ਜਿਹੜੀ ਸੇਵਾ ਜਿਹੜੀ ਭੇਜੀ ਹੈ, ਕਿੰਨਾ ਵੱਲੋਂ ਭੇਜੀ ਹੈ ਤੇ ਕਾਹਦੀ ਸੇਵਾ ਜਿਹੜੀ ਭੇਜੀ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਸਾਂਝੀ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜ਼ਿਲ੍ਹਾ ਕਪੂਰਥਲਾ, ਪਿੰਡ ਨੰਗਲ, ਪਿੰਡ ਤਲਵੰਡੀ ਕੂਕਾ ਦੇ ਇਲਾਕੇ ਵਿੱਚ ਤੁਸੀਂ ਉਰਲੇ ਪਾਸੇ ਬੈਠੇ ਆ ਤੇ ਜੋ ਜੋ ਚਾਰਾ ਪਸ਼ੂਆਂ ਵਾਸਤੇ ਆਇਆ ਵੈ, ਇਹ ਨਿਊਯਾਰਕ ਦੇ ਟਕਸਾਲੀ ਸਿੰਘਾਂ ਵੱਲੋਂ, ਪਿੰਡ ਸੰਗਤਪੁਰਾ ਢੇਸੀ ਦੀ ਸੰਗਤ ਵੱਲੋਂ ਇਹ ਮਿਲ ਕੇ ਸਹਿਯੋਗ ਕੀਤਾ ਤੇ ਉਹਨਾਂ ਵੱਲੋਂ ਪਸ਼ੂਆਂ ਵਾਸਤੇ ਚਾਰਾ ਆਇਆ ਵੈ। ਜਿਹੜੇ ਹੜ੍ਹ ਪੀੜਤ ਪਰਿਵਾਰ ਹੈ ਜਾਂ ਪਸ਼ੂਆਂ ਨੂੰ ਏਸੀ ਦੀ ਲੋੜ ਹੈ ਤੇ ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ।
ਕਿੰਨੇ ਕੁ ਗੱਟੇ ਜਿਹੜੇ ਚਾਰ ਦੇ ਇੱਥੇ ਪਹੁੰਚੇ ਨੇ ਜੀ?
ਇਹ 112 ਦੇ ਲਾਗੇ ਹੈ। ਹਾਂਜੀ।
ਕਿਹੜੇ ਵੀਰਾਂ ਵੱਲੋਂ, ਇੱਕ ਵਾਰੀ ਫੇਰ ਥੋੜਾ ਜਿਹਾ ਸਪਸ਼ਟ ਕਰਕੇ ਦੱਸ ਦਿਓ।
ਇਹ ਨਿਊਯਾਰਕ ਦੇ ਟਕਸਾਲੀ ਸਿੰਘਾਂ ਵੱਲੋਂ, ਪਿੰਡ ਸੰਗਤਪੁਰ ਢੇਸੀ ਵੱਲੋਂ ਤੇ ਉਸ ਤੋਂ ਬਾਅਦ ਆਪਣੇ ਜੋ ਭਾਈ ਹੁਸ਼ਿਆਰ ਸਿੰਘ ਔਰ ਭਾਈ ਕੇਵਲ ਸਿੰਘ ਕੇਪੀ ਯੂਐਸਏ ਤੋਂ, ਜੋ ਆਪਣੇ NRI ਗਰੁੱਪ ਨੰਗਲ ਲੁਬਾਣਾ ਦੇ ਬਹੁਤ ਸਰਗਰਮ ਮੈਂਬਰ ਹੈ ਤੇ ਉਹਨਾਂ ਦੇ ਸਹਿਯੋਗ ਦਾ ਉਪਰਾਲਾ ਸਦਕਾ ਭਾਈ ਹੁਸ਼ਿਆਰ ਸਿੰਘ ਹੁਣੀ ਜੋ ਉਹਨਾਂ ਦੀ ਬਦੌਲਤ ਇਹ ਸਾਰਾ ਪ੍ਰੋਗਰਾਮ ਇਹ ਜੋ ਸਹਿਯੋਗ ਉਹ ਕਰ ਰਹੇ ਹੈ।
ਅੱਜ ਕਿਹੜੇ ਕਿਹੜੇ ਪਰਿਵਾਰ ਨੂੰ ਇੱਥੇ ਜਿਹੜਾ ਤੁਸੀਂ ਚਾਰ ਵੰਡ ਰਹੇ ਹੋ, ਜਿੱਦਾਂ ਦੇ ਰਹੇ ਹੋ ਜਿੱਦਾਂ ਵੀ?
ਅਸੀਂ ਕੁਝ ਪਰਿਵਾਰਾਂ ਨੂੰ ਸਿਲੈਕਟ ਕੀਤਾ ਹੋਇਆ ਸੀਗਾ, ਕਿਉਂ ਮੈਂ 3 ਦਿਨ ਪਹਿਲੇ ਇਸ ਤੁਸੀਂ ਤੇ ਰਾਉਂਡ ਕੀਤਾ ਸੀਗਾ। ਕੁਝ ਪਰਿਵਾਰਾਂ ਨੂੰ ਸਿਲੈਕਟ ਕੀਤਾ ਵੀ ਜਿਹਨਾਂ ਨੂੰ ਅੱਜ ਤੱਕ ਕੁਝ ਨਹੀਂ ਮਿਲਿਆ ਤੇ ਉਹ ਪਰਿਵਾਰ ਸਿਲੈਕਟ ਕੀਤਾ, ਉਹਨਾਂ ਨੂੰ ਅਸੀਂ ਡਿਵਾਈਡ ਕਰ ਰਹੇ ਹਾਂ।
ਕਹਿੰਦੇ ਜੀ NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ, NRI ਗਰੁੱਪ ਦਾ ਬਹੁਤ ਵੱਡਾ ਸਹਿਯੋਗ ਹੈ ਇਸ ਦੇ ਵਿੱਚ ਜਿਹੜਾ ਚਾਰ ਤੁਸੀਂ ਵੰਡ ਰਹੇ ਹੋ।
ਹਾਂਜੀ, ਕਿਉਂਕਿ ਸਾਡਾ ਜੋ ਭਾਈ ਕੇਵਲ ਸਿੰਘ ਕੇਪੀ USA ਤੋਂ ਹੈ ਤੇ ਭਾਈ ਜੋ ਹੁਸ਼ਿਆਰ ਸਿੰਘ ਹੈ, ਇਹਨਾਂ ਦੇ ਆਪਸ ਬਹੁਤ ਡੂੰਘੇ, ਆਪਸੀ ਬਹੁਤ ਸੋਹਣਾ ਪਿਆਰ ਹੈ ਤੇ ਇਕੱਠੇ ਨਿਊਯਾਰਕ ਇਕੱਠੇ ਰਹਿੰਦੇ ਆ, ਕਾਫੀ ਦੇਰ ਤੋਂ ਇਕੱਠੇ ਰਹਿ ਰਹੇ ਨੇ, ਕਦੇ ਆਪਸੀ ਵਿਚਾਰਾਂ ਹੋਈਆਂ ਤੇ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਤਾਂ ਇਹ ਆਪਣਾ ਅੱਜ ਆਪਾਂ ਇੱਥੇ ਪਹੁੰਚੇ ਹਾਂ।
ਕੂਕਾ ਮੰਡ ਦੇ ਵਿੱਚ ਜਿਹੜੇ ਹਾਲਾਤ ਜਿਹੜੇ ਬਣੇ ਪਏ ਨੇ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਿਲਕੁਲ ਡੁੱਬ ਚੁੱਕੀਆਂ, ਉਹਦੇ ਬਾਰੇ ਤੁਹਾਡੀ ਕੀ ਰਾਏ ਜਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰੀ ਜਿਹੜੀ ਸਲਾਹ ਹੈ ਕਿ ਸਰਕਾਰਾਂ ਦੀ ਨਾਕਾਮੀ ਵੀ ਹੈਗੀ, ਕੋਈ ਸ਼ੱਕ ਕੋਈ ਨਹੀਂ ਹੈ। ਕੁਝ ਲੋਕਾਂ ਦੀ ਗਲਤੀ ਜੇ ਮੰਨੇ ਘੱਟ ਹੈ। ਸਰਕਾਰਾਂ ਦੀ ਗਲਤੀ ਇਸ ਕਰਕੇ ਹੈ ਕਿ ਜਿੱਦਾਂ ਹਰ ਸਾਲ ਜਾਂ ਕੁਝ 5 ਸਾਲ ਬਾਅਦ, 3 ਸਾਲ ਬਾਅਦ ਹੜ੍ਹ ਆਉਂਦਾ ਵੈ, ਸਰਕਾਰਾਂ ਚਾਹਣ ਤੇ ਐਡੇ ਐਡੇ ਡੈਮ ਬਣਾਉਂਦੀਆਂ, ਐਡੇ ਐਡੇ ਨਹਿਰਾਂ ਬਣਾਉਂਦੀਆਂ ਵੈ, ਐਡੇ ਐਡੇ ਡੈਮਾਂ ਤੇ ਕੰਟਰੋਲ ਕਰਦੀਆਂ ਵੈ। ਚਾਹਣ ਤੇ ਜਦੋਂ ਨਾਰਮਲ ਟਾਈਮ ਵਿੱਚ ਇਸ ਦਰਿਆ ਨੂੰ ਸੈਂਟਰਲਾਈਜ਼ ਕੀਤਾ ਜਾ ਸਕਦਾ ਤਾਂ ਜੋ ਸਾਈਡਾਂ ਦੀ ਲੋਕਾਂ ਜ਼ਮੀਨਾਂ ਨਾ ਖਰਾਬ ਹੋਣ ਤੇ ਨਾ ਕਦੀ ਹੜ੍ਹ ਆਉਣ ਜਾਂ ਕਿਨਾਰੇ ਕਿਨਾਰੇ ਧੁੱਸੀ ਬੰਨ੍ਹ ਬੰਨੇ ਜਾਣ, ਤਾਂ ਗੱਲ ਮਸਲਾ ਹੱਲ ਹੋ ਸਕਦਾ ਉਹਦਾ।
ਕਹਿੰਦੇ ਜੀ ਜਿੱਥੇ ਝੋਨੇ ਦੀ ਫਸਲ ਖਰਾਬ ਹੋ ਰਹੀ, ਉੱਥੇ ਕਮਾਦ ਤੇ ਸਬਜ਼ੀਆਂ ਵੀ ਬਿਲਕੁਲ ਹੀ ਜਿਹੜੀਆਂ ਪਾਣੀ ਦੀ ਲਪੇਟ ਵਿੱਚ ਕਹਿੰਦੇ ਜੀ ਆ ਗਈਆਂ।
ਹਾਂਜੀ ਹਾਂਜੀ, ਇਹ ਤਾਂ ਦੇਖੋ ਜਦੋਂ ਪਾਣੀ ਇੰਨਾ ਚੜ ਗਿਆ ਵਾ, ਹਾਈ ਲੈਵਲ ਹੋ ਗਿਆ ਵਾ ਤੇ ਸਮਝ ਲਓ ਕੁਛ ਨਹੀਂ ਬਚਣਾ, ਉਹ ਤਾਂ ਸਾਰਾ ਨੁਕਸਾਨ ਹੀ, ਟੋਟਲ ਨੁਕਸਾਨ ਹੈ।
ਤੁਹਾਨੂੰ ਵੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਖਤਰਨਾਕ ਹੋਰ ਵੀ ਟਾਈਮ ਹੋ ਸਕਦਾ, ਜਿੱਦਾਂ ਧੁੱਸੀ ਬੰਨ੍ਹ ਦੇ ਨਾਲ ਜਿੱਦਾਂ ਪਾਣੀ ਲੱਗ ਚੁੱਕਾ ਵਾ, ਤਰੇੜਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਸੜਕ ਦੇ ਉੱਤੇ ਧੁੱਸੀ ਬੰਨ੍ਹ ਦੇ।
ਦੇਖੋ, ਜੇਕਰ ਸਰਕਾਰਾਂ ਨੇ ਪ੍ਰਬੰਧ ਨਾ ਕੀਤਾ ਜਾਂ ਇਸ ਪਾਸੇ ਧਿਆਨ ਨਾ ਕੀਤਾ ਜਾਂ ਆਉਣ ਵਾਲੇ ਸਮੇਂ ਨੂੰ ਇਹਨਾਂ ਨੇ ਨਾ ਵਾਚ ਕੀਤਾ ਜਾਂ ਸਰਕਾਰਾਂ ਆਪਣੀਆਂ ਵੋਟਾਂ ਚੱਕਰ ਹੀ ਫਸੇ ਰਹੀਆਂ, ਇੱਧਰ ਧਿਆਨ ਨਾ ਕੀਤਾ, ਆਉਣ ਵਾਲੇ ਸਮੇਂ 'ਚ ਇਹ ਜਿੱਥੇ ਆਪਾਂ ਖੜੇ ਆ ਇਹ ਪਿੰਡ ਹਵਾ 'ਚ ਉੱਡਣਗੇ ਜਦੋਂ ਤੁਸੀਂ ਪੱਟਣੀ ਹੈ ਤਾਂ।
ਕਿੰਨੇ ਕੁ ਵੀਰ ਤੁਹਾਡੇ ਨਾਲ ਇਸ ਟਾਈਮ ਜੁੜੇ ਹੋਏ ਆ? NRI ਗਰੁੱਪ ਦੀ ਆਪਾਂ ਗੱਲ ਕਰ ਲਈਏ, ਜਿਹੜੇ ਇਸ ਟਾਈਮ ਇੱਥੇ ਮੌਜੂਦ ਨੇ?
ਇਸ ਟਾਈਮ ਸਾਡੇ 7-8 ਮੈਂਬਰ ਗਰੁੱਪ ਦੇ ਖੜੇ ਆ ਤੇ ਬਾਕੀ 300 ਗਰੁੱਪ ਦੇ ਬੰਦੇ ਆ ਜੋ ਆਪਣੇ ਗਰੁੱਪ 'ਚ ਅਟੈਚ ਆ, ਜੋ ਬੜੇ ਵਧੀਆ ਕੰਮ ਕਰਦੇ ਆ।
ਆਖਰ ਤੇ ਧੁੱਸੀ ਬੰਨ੍ਹ ਤੇ ਜਿਹੜੇ ਲੋਕ ਬੈਠੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਬੇਨਤੀ ਜਾਂ ਅਪੀਲ?
ਮੈਂ
ਜਿਹੜੇ ਤੁਸੀਂ ਬੰਨ ਤੋਂ ਪਾਰ ਨੇ ਉਹਨਾਂ ਨੂੰ ਵੀ
ਅਪੀਲ ਤੇ ਇਹੀ ਹੈ ਆਪਾਂ ਨੂੰ ਕਿ ਉਹਨਾਂ ਦੀਆਂ ਪੱਕੀਆਂ ਜਾਇਦਾਦਾਂ ਮੈਂ ਪਰਮਾਨੈਂਟ ਛੱਡ ਨਹੀਂ ਸਕਦੇ, ਉਹਨਾਂ ਨੂੰ ਅਲਟਰਨੇਟਿਵ ਆਪਣੀ ਜਗ੍ਹਾ ਥਾਵਾਂ ਕੋਈ ਚੁਣਨੀ ਚਾਹੀਦੀ ਹੈ। ਅਲਟਰਨੇਟਿਵ ਉਹਨਾਂ ਨੂੰ ਆਪਣਾ ਪ੍ਰਬੰਧ ਕਰਨਾ ਪੈਣਾ ਵੀ ਹਾਂ, ਅਗਰ ਹੜ੍ਹ ਆ ਗਏ ਤਾਂ ਆਪਾਂ ਨੈਕਸਟ ਵਾਰ ਕੀ ਕਰਨਾ ਵਾ, ਤੇ ਉਹਨਾਂ ਦੀ ਸੂਝਵਾਨ ਉਹਨਾਂ ਨੂੰ ਹੋਣਾ ਚਾਹੀਦਾ ਇਸ ਪਾਸੋਂ।
ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੋਗੇ, ਜਿਹੜਾ ਪ੍ਰਸ਼ਾਸਨ ਜਿਹੜਾ ਇੱਥੇ?
ਦੇਖੋ, ਪ੍ਰਸ਼ਾਸਨ ਦੀ ਤੇ ਬਹੁਤ ਵੱਡਾ ਜੋ ਇਹਦੇ ਵਿੱਚ ਜੋ ਦੇਖਿਆ ਜਾਵੇ ਰੋਲ ਹੈ, ਕਿਉਂ ਜੇ ਪ੍ਰਸ਼ਾਸਨ ਇਸ ਗੱਲ ਵੱਲ ਧਿਆਨ ਦੇ, ਕਿਉਂ ਕਈ ਵਾਰ ਹੜ੍ਹ ਆ ਚੁੱਕਿਆ ਵੈ, 88 ਦਾ, 87 ਦਾ, 23 ਦਾ, 25 ਦਾ, ਤੇ ਉਸ ਤੋਂ ਬਾਅਦ ਸਰਕਾਰਾਂ ਨੇ ਇਹਦਾ ਧਿਆਨ ਦਿੱਤਾ ਨਹੀਂ। ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਸ ਦਰਿਆ ਤੇ ਕੰਟਰੋਲ ਕਰਨ ਲਈ ਨਾਰਮਲ ਟਾਈਮ 'ਚ ਇਹਨੂੰ ਸੈਂਟਰਲਾਈਜ਼ ਕੀਤਾ ਜਾਵੇ, ਤਾਂ ਜੋ ਜੋ ਜ਼ਮੀਨਾਂ ਸਾਡੇ ਇਲਾਕੇ ਦੀਆਂ ਉਧਰ ਖਰਾਬ ਹੋ ਗਈਆਂ, ਚੱਲ ਗਈਆਂ ਵਾ, ਉਹ ਸਾਰੀਆਂ ਜ਼ਮੀਨਾਂ ਰੱਬ ਨਾਲ ਮਿਲ ਜਾਏ ਤੇ ਤਾਂ ਜਾਂ ਤੁਸੀਂ ਬੰਨ ਬੰਨੇ ਜਾਣ, ਤਾਂ ਜੋ ਪਾਣੀ ਦੁਬਾਰਾ ਸਾਈਡਾਂ ਨੂੰ ਨਾ ਵਧੇ।
ਤੁਹਾਨੂੰ ਪਤਾ ਹੋਵੇਗਾ 2023 ਦੇ ਵਿੱਚ ਵੀ ਇਹ ਹਾਲਾਤ ਬਣੇ ਸੀ, ਜੋ ਕਿ ਹੁਣ 2025 ਦੇ ਵਿੱਚ ਵੀ ਉਹੀ ਹਾਲਾਤ ਤੁਹਾਨੂੰ ਦਿਖ ਰਹੇ ਨੇ ਜਿੱਦਾਂ ਕਿ।
ਹਾਂ, ਸੇਮ ਹਾਲਾਤ ਉਹੀ ਆ। ਕਿਉਂ ਅਸੀਂ ਸੋਚਦੇ ਸੀਗੇ ਚਲ ਪਾਣੀ ਥੋੜਾ ਵਾ, ਕੁਝ ਦਿਨ ਤੱਕ ਹਟ ਜਾਊਗਾ, ਘਟ ਜਾਊਗਾ, ਪਰ ਉਹ ਘਟਿਆ ਨਹੀਂ, ਵਧਿਆ ਵਾ। ਸੇਮ 87 ਵਾਲਾ ਫਿਰ ਹਾਲਾਤ ਹੋ ਗਿਆ। ਹਾਂਜੀ, ਹੋਰ ਬਾਕੀ ਸਭ ਤੋਂ ਪਹਿਲਾਂ Apna pind Nadala ਚੈਨਲ ਹਰਪ੍ਰੀਤ ਘੋਤਲਾ ਦਾ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਸਾਡੇ ਗਰੁੱਪ ਦੀਆਂ ਗਰਾਊਂਡ ਦੀਆਂ ਅਪਡੇਟਾਂ ਲੋਕਾਂ ਤੱਕ ਪਹੁੰਚਾ ਪਹੁੰਚਾ ਕੇ ਲੋਕਾਂ ਦਾ ਉਤਸ਼ਾਹ ਪੈਦਾ ਕੀਤਾ, ਸਾਡੇ ਗਰੁੱਪ ਦਾ ਬਹੁਤ ਹੌਸਲਾ ਵਧਾਇਆ। ਉਸ ਤੋਂ ਬਾਅਦ ਜੋ ਨਿਊ ਜਰਸੀ ਸੰਗਤ ਹੈ, ਭਾਈ ਹੁਸ਼ਿਆਰ ਸਿੰਘ, ਭਾਈ ਕੇਵਲ ਸਿੰਘ ਕੇਬੀ ਤੇ ਨਿਊ ਜਰਸੀ ਤੋਂ ਟਕਸਾਲੀ ਸਿੰਘ ਹੈ, ਪਿੰਡ ਸੰਗਤਪੁਰਾ ਢੇਸੀ ਦੀ ਸੰਗਤ ਹੈ, ਜਿਨ੍ਹਾਂ ਦੀ ਬਦੌਲਤ ਤੇ ਅੱਜ ਇਹ ਕੰਮ ਹੋਇਆ, ਇੰਨਾ ਵੱਡਾ ਸਹਿਯੋਗ ਹੈ। ਤੇ ਪਿੰਡ ਸੰਗਤਪੁਰਾ ਢੇਪੀ, ਕਿਉਂ ਪਿੰਡ ਦਾ ਨਾਮ ਮੈਂ ਗਲਤ ਬੋਲ ਗਿਆ, ਪਿੰਡ ਸੰਗਤਪੁਰਾ ਢੇਪੀ ਦੀਆਂ ਸੰਗਤਾਂ ਨੇ ਮਿਲ ਕੇ ਬਹੁਤ ਵੱਡਾ ਇਹ ਉਪਰਾਲਾ ਕੀਤਾ ਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਇਹ ਇੱਥੇ ਨਹੀਂ ਇਹ ਸਹਿਯੋਗ ਕਰ ਰਹੇ, ਪੂਰੇ ਪੰਜਾਬ ਵਿੱਚ, ਪੂਰੇ ਇੰਡੀਆ ਵਿੱਚ ਇਹਨਾਂ ਦੇ ਟਰੱਕ ਸੰਤ ਆਪਣੇ ਸੀਚੇਵਾਲ ਤੱਕ, ਉਹਨਾਂ ਤੱਕ ਜੋ ਵੀ ਪ੍ਰੋਬਲਮ ਹੁੰਦੀ ਹੈ। ਕੱਲ ਪਰਸੋਂ ਇਹਨਾਂ ਦੇ ਸੁਲਤਾਨਪੁਰ ਲੋਧੀ ਵਿੱਚ ਉੱਥੇ ਵੀ ਹੜ੍ਹ ਬਹੁਤ ਹੜ੍ਹ ਪ੍ਰਭਾਵਿਤ ਇਲਾਕਾ ਵਾ। ਤੁਸੀਂ ਇਹਨਾਂ ਕੋਲ ਪੁੱਛ ਸਕਦੇ ਹੋ, ਇਹ ਭਾਈ ਉਸੇ ਸੰਸਥਾ ਦੇ ਮੈਂਬਰ ਹੈ, ਤੁਸੀਂ ਮਾੜੇ ਦੱਸੋ। ਤੇ ਇਹ ਜਗਰਾਉਂ ਏਰੀਏ ਤੋਂ ਆਏ ਹੋਏ ਆ ਤੇ ਇਹ ਸੰਤ ਜੋ ਸੰਤ ਸੀਚੇਵਾਲ ਹੈ, ਉਹ ਉਹਨਾਂ ਨਾਲ ਵੀ ਸਹਿਯੋਗ ਬਹੁਤ ਕਰਦੇ, ਜਦੋਂ ਉਹਨਾਂ ਨੂੰ ਲੋੜ ਪੈਂਦੀ ਇਹਨਾਂ ਨੂੰ ਫੋਨ ਕਰਦੇ ਆ ਤੇ ਇਹਨਾਂ ਦੀ ਸੰਸਥਾ ਉਹਨਾਂ ਨਾਲ ਪੂਰਾ ਸਹਿਯੋਗ ਕਰ ਰਹੀ, ਲਗਾਤਾਰ ਕਰ ਰਹੀ। 3-4 ਦਿਨ ਪਹਿਲਾਂ ਇਹਨਾਂ ਦੇ ਟਰੱਕ ਉੱਥੇ ਗਏ ਹੋਏ ਆ ਤੇ ਇਹ ਸੰਸਥਾ ਦਾ ਬਹੁਤ ਬਹੁਤ ਧੰਨਵਾਦ, ਗਰੁੱਪ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।